ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਜਿਹੜਾ ਅਪਲਾਈ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਲੇਡੀਜ਼ ਕੋਟੀ, ਸਵੈਟਰ, ਜੈਕਟ, ਬੱਚਿਆਂ ਦੇ ਕੋਟੀ ਸਵੈਟਰ ਦੇ ਵਿੱਚ ਵੀ ਇਹਨੂੰ ਤੁਸੀਂ ਅਪਲਾਈ ਜਿਹੜਾ ਕਰ ਸਕਦੇ ਹੋਗੇ। ਆਲ ਪ੍ਰੋਜੈਕਟ ਤੇ ਅਪਲਾਈ ਹੋਣ ਵਾਲਾ ਜਿਹੜਾ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਕੁੰਡੇ ਆਪਾਂ ਕਿੰਨੇ ਰੱਖਣੇ ਆ? 7 ਪਲੱਸ 7 ਪਲੱਸ 7 ਔਰ ਦੋ ਕੁੰਡੇ ਵੱਧ ਰੱਖਣੇ ਆ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਕਿਸ ਤਰ੍ਹਾਂ ਇਹ ਡਿਜ਼ਾਈਨ ਬਣਦਾ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਪਹਿਲਾ ਕੁੰਡਾ ਐ ਸਟਿਚ ਉਤਾਰ ਲਓ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ, ਪੰਜ ਕੁੰਡੇ ਸਿੱਧੇ। ਚਾਰ, ਪੰਜ, ਧਾਗਾ ਆਪਣੇ ਵੱਲ ਕਰਾਂਗੇ। ਸੌਰੀ, ਇਹੀ ਸੱਤ ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਪੰਜ ਕੁੰਡੇ ਸਿੱਧੇ। ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ। ਇਸ ਤਰ੍ਹਾਂ ਲਾਸਟ ਵਿੱਚ ਵੀ ਦੋ ਕੁੰਡੇ ਪੁੱਠੇ ਔਰ ਐਕਸਟਰਾ ਕੁੰਡਾ। ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀ ਇੱਕ ਸਿਲਾਈ ਕੰਪਲੀਟ ਹੋ ਗਈ। ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਬੈਕ ਸਾਈਡ ਤੋਂ। ਇਹ ਜਿਹੜੀ ਸਿਲਾਈ ਆ, ਜਿਸ ਤਰ੍ਹਾਂ ਦੇ ਆਪਾਂ ਨੂੰ ਕੁੰਡੇ ਦਿਖਦੇ ਆ, ਉਸੇ ਤਰ੍ਹਾਂ ਦੀ ਬਣਾਉਣੇ ਆ। ਦੂਜੀ ਸਿਲਾਈ ਦੇ ਵਿੱਚ ਦੋ ਕੁੰਡੇ ਸਿੱਧੇ, ਪੰਜ ਕੁੰਡੇ ਪੁੱਠੇ। ਦੋ ਕੁੰਡੇ ਸਿੱਧੇ, ਜਿਹੜੇ ਉੱਧਰ ਪੁੱਠੇ ਬਣਾਏ ਇੱਧਰ ਸਿੱਧੇ, ਜਿਹੜੇ ਉੱਧਰ ਸਿੱਧੇ ਬਣਾਏ ਆ ਇੱਧਰ ਪੁੱਠੇ। ਦੋ, ਤਿੰਨ, ਚਾਰ, ਪੰਜ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਪੁੱਠੇ, 1, 2, 3, 4, 5, ਦੋ ਕੁੰਡੇ ਸਿੱਧੇ, ਲਾਸਟ ਵਾਲਾ ਪੁੱਠਾ ਸਿੱਧਾ ਜਿਵੇਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ ਪਹਿਲਾ ਕੁੰਡਾ ਉਤਾਰ ਲਿਆ, ਦੋ ਕੁੰਡੇ ਪੁੱਠੇ, ਜਿਸ ਤਰ੍ਹਾਂ ਪਹਿਲੀ ਸਿਲਾਈ ਬਣਾਈ ਉਸੇ ਤਰ੍ਹਾਂ ਤੀਜੀ ਸਿਲਾਈ ਬਣਨੀ ਹੈ। ਪੰਜ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, 1, 2, 3, 4, 5, ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ, 3, 4, 5, ਦੋ ਕੁੰਡੇ ਪੁੱਠੇ, ਕੱਟ ਦੇ। ਠੀਕ ਹੈ ਜੀ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੇ ਪਾਸੇ ਤੋਂ ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਧਿਆਨ ਨਾਲ ਦੇਖਿਓ, ਇਹਦੇ ਵਿੱਚ ਆਪਣਾ ਡਿਜ਼ਾਈਨ ਪੈਣਾ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ। ਇਹ ਜਿਹੜੇ ਪੰਜ ਕੁੰਡੇ ਪੁੱਠੇ ਆ, ਇਹਨਾਂ ਦੇ ਵਿੱਚੋਂ ਇੱਕ ਕੁੰਡੇ ਨੂੰ ਤਾਂ ਆਪਾਂ ਸਿੱਧਾ ਇਸ ਤਰ੍ਹਾਂ ਪੁੱਠਾ ਬਣਾ ਲਾਂਗੇ। ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਸਿਲਾਈ ਤੇ ਬਲ ਪਾਉਣਾ ਤੇ ਫਿਰ ਇੱਕ ਕੁੰਡੇ ਨੂੰ ਬੁਣ ਲੈਣਾ, ਫਿਰ ਬਲ ਪਾਉਣਾ, ਫਿਰ ਇਸ ਤਰ੍ਹਾਂ ਇੱਕ ਕੁੰਡਾ ਬੁਣ ਲੈਣਾ, ਫਿਰ ਇਸ ਤਰ੍ਹਾਂ ਬਲ ਪਾਉਣਾ। ਫਿਰ ਇਹ ਚਾਰੇ ਕੁੰਡਿਆਂ ਨੂੰ ਬਲ ਪਾ ਪਾ ਕੇ ਹੀ ਬਣਾਉਣਾ। ਠੀਕ ਹੈ ਜੀ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਸਿਲਾਈ ਤੇ ਬਲ ਪਾਉਣਾ, ਫਿਰ ਇਹ ਚਾਰੇ ਕੁੰਡਿਆਂ ਨੂੰ ਬਲ ਪਾ ਲਿਆ, ਕੁੰਡਾ ਬਣਾ ਲਿਆ, ਬਲ ਪਾ ਲਿਆ, ਫਿਰ ਇੱਕ ਕੁੰਡਾ ਪੁੱਠਾ ਬਣਾ ਲਿਆ, ਫਿਰ ਬਲ ਪਾਇਆ, ਫਿਰ ਬਣਾ ਲਿਆ। ਇਸ ਤਰ੍ਹਾਂ ਪੂਰੀ ਸਿਲਾਈ ਦੇ ਵਿੱਚ ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਇਸੇ ਤਰ੍ਹਾਂ ਹੀ ਬਣਾਉਣਾ ਇਹਨਾਂ ਨੂੰ। ਇਸ ਤਰ੍ਹਾਂ ਬਲ ਪਾਉਣਾ, ਫਿਰ ਪੁੱਠਾ ਬਣਾ ਲੈਣਾ ਇੱਕ ਕੁੰਡਾ, ਫਿਰ ਬਲ ਪਾਉਣਾ, ਫਿਰ ਪੁੱਠਾ ਬਣਾ ਲੈਣਾ। ਚਾਰ ਬਲ ਪੈਣਗੇ, ਚਾਰ ਕੁੰਡੇ ਬਣਾਵਾਂਗੇ ਆਪਾਂ।
ਦੋ ਕੁੰਡੇ ਸਿੱਧੇ, ਲਾਸਟ ਵਾਲਾ ਪੁੱਠਾ। ਡਿਜ਼ਾਈਨ ਦੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ, ਧਿਆਨ ਨਾਲ ਦੇਖਿਓ, ਚੌਥੀ ਔਰ ਪੰਜਵੀਂ ਸਿਲਾਈ ਦੇ ਵਿੱਚ ਹੀ ਜਿਹੜਾ ਆਪਣਾ ਡਿਜ਼ਾਈਨ ਆ ਬਣਦਾ, ਕੰਪਲੀਟ ਹੁੰਦਾ ਗਾ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ। ਦੇਖੋ, ਇੱਕ ਆਪਣਾ ਇਹ ਕੁੰਡਾ, ਆਹ ਵਾਲਾ ਜਿਹੜਾ ਆਪਣਾ ਬਲ ਪਾਇਆ ਹੋਇਆ, ਇਹਨੂੰ ਬੈਕ ਸਾਈਡ ਤੋਂ ਜਿਹੜਾ ਬਲ ਪਾਇਆ ਹੋਇਆ ਉਹਨੂੰ ਬੈਕ ਸਾਈਡ ਤੋਂ ਇਸ ਤਰ੍ਹਾਂ ਬਣਾਉਣਾ। ਇਹ ਕੁੰਡੇ ਨੂੰ ਇਸ ਤਰ੍ਹਾਂ ਸਿਲਾਈ 'ਤੇ ਲੈਣਾ ਔਰ ਬਲ ਨੂੰ ਉਤਾਰ ਦੇਣਾ, ਫਿਰ ਕੁੰਡੇ ਨੂੰ ਖੱਬੀ ਸਿਲਾਈ 'ਤੇ ਹੀ ਪਾਉਣਾ। ਆਹ ਜਿਹੜਾ ਕੁੰਡਾ ਅਗਲਾ, ਉਹਨੂੰ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਫੇਰ ਜਿਹੜਾ ਬਲ ਹੈਗਾ ਉਹਨੂੰ ਬੈਕ ਸਾਈਡ ਤੋਂ ਸਿੱਧਾ ਬਣਾ ਲਿਆ, ਇਹ ਕੁੰਡੇ ਨੂੰ ਇੱਧਰ ਰੱਖ ਲਿਆ, ਬਲ ਉਤਾਰਤਾ, ਕੁੰਡੇ ਨੂੰ ਸਿਲਾਈ 'ਤੇ ਪਾਇਆ, ਇੱਧਰਲੇ ਕੁੰਡੇ ਨੂੰ ਉਹਦੇ ਉੱਪਰ ਦੀ ਸੁੱਟਤਾ। ਠੀਕ ਹੈ, ਇਸੇ ਤਰ੍ਹਾਂ ਹੀ ਆਪਾਂ ਇਹ ਪੂਰੀ ਜਿਹੜੀ ਸਿਲਾਈ ਹੈ ਬਣਾਉਣੀ ਆ। ਠੀਕ ਹੈ ਜੀ। ਫਿਰ ਦੇਖੋ, ਬਲ ਵਾਲਾ ਕੁੰਡਾ ਨੂੰ ਆਪਾਂ ਸਿੱਧਾ ਬਣਾ ਲਾਂਗੇ, ਬੈਕ ਸਾਈਡ ਤੋਂ ਨੀਚੇ ਉਤਾਰ ਦਾਂਗੇ, ਇੱਧਰਲੇ ਕੁੰਡੇ ਨੂੰ ਇਹਦੇ ਉੱਪਰ ਦੀ। ਠੀਕ ਹੈ ਜੀ। ਇਹਨੂੰ ਫਿਰ ਆਪਾਂ ਬੈਕ ਸਾਈਡ ਤੋਂ ਸਿੱਧਾ ਹੀ ਬਣਾ ਲਾਂਗੇ। ਆਪਣਾ ਡਿਜ਼ਾਈਨ ਆ ਜਿਹੜਾ ਬਣ ਗਿਆ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ। ਇਸ ਤਰ੍ਹਾਂ ਪਹਿਲਾਂ ਇੱਥੇ ਆਹ ਕੁੰਡਾ, ਆਹ ਵਲ ਵਾਲਾ ਕੁੰਡਾ, ਇਹਨੂੰ ਆਪਾਂ ਪਹਿਲਾਂ ਬਣਾਵਾਂਗੇ। ਇਹਨੂੰ ਤੁਸੀਂ ਇੱਦਾਂ ਵੀ ਕਰ ਸਕਦੇ ਹੋ, ਇਹਨਾਂ ਨੂੰ ਕੱਢ ਕੇ ਨਾ, ਉਹ ਵਲ ਵਾਲਾ ਰਹਿ ਗਿਆ, ਕੁੰਡੇ ਨੂੰ ਇਸ ਤਰ੍ਹਾਂ ਸਿਲਾਈ 'ਤੇ ਲੈ ਲਿਆ, ਫਿਰ ਜਿਹੜਾ ਇੱਧਰਲਾ ਕੁੰਡਾ ਉਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਸੁੱਟਤਾ। ਦੁਬਾਰਾ ਫੇਰ ਵਲ ਵਾਲੇ ਕੁੰਡੇ ਨੂੰ ਬੈਕ ਸਾਈਡ ਤੋਂ ਆਪਾਂ ਬਣਾ ਲਾਂਗੇ। ਤੁਹਾਨੂੰ ਜਿਵੇਂ ਆਸਾਨ ਲੱਗਦਾ ਇਹਨੂੰ ਉਸੇ ਤਰ੍ਹਾਂ ਤੁਸੀਂ ਕਰ ਸਕਦੇ ਹੋ। ਇਸ ਤਰ੍ਹਾਂ। ਦੁਬਾਰਾ ਫੇਰ ਜਿਹੜਾ ਵਲ ਵਾਲਾ ਕੁੰਡਾ ਉਹਨੂੰ ਆਪਾਂ ਬੈਕ ਸਾਈਡ ਤੋਂ ਸਿੱਧਾ ਬਣਾ ਦਾਂਗੇ ਪਹਿਲੇ। ਇਸ ਤਰ੍ਹਾਂ। ਠੀਕ ਹੈ ਜੀ। ਦੋ ਕੁੰਡੇ ਪੁੱਠੇ, ਦੇਖੋ ਇਸੇ ਤਰ੍ਹਾਂ।
Bye mummy.
ਠੀਕ ਹੈ ਜੀ, ਇੱਧਰ ਬਲ ਵਾਲਾ ਕੁੰਡਾ ਫੇਰ ਆ ਗਿਆ। ਉਹਨੂੰ ਆਪਾਂ ਬੈਕ ਸਾਈਡ ਤੋਂ ਇਸ ਤਰ੍ਹਾਂ ਬਣਾ ਲਵਾਂਗੇ, ਨੀਚੇ ਸੁੱਟ ਦਾਂਗੇ ਉਹੀ ਬਲ ਵਾਲੇ ਕੁੰਡੇ ਨੂੰ ਜਿਹੜਾ ਆਪਾਂ ਨੇ ਪਹਿਲਾਂ ਬਣਾਇਆ। ਠੀਕ ਹੈ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਕਿਸੇ ਵੀ ਪ੍ਰੋਜੈਕਟ 'ਤੇ ਤੁਸੀਂ ਇਹਨੂੰ ਅਪਲਾਈ ਜਦੋਂ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਇਸ ਤਰ੍ਹਾਂ ਬਲ ਵਾਲੇ ਕੁੰਡੇ ਨੂੰ ਬੈਕ ਸਾਈਡ ਤੋਂ ਪਹਿਲਾਂ ਬਣਾਉਣਾ, ਫਿਰ ਉਹਨੂੰ ਨੀਚੇ ਸੁੱਟ ਦੇਣਾ ਔਰ ਪਹਿਲਾਂ ਵਾਲੇ ਜਿਹੜਾ ਕੁੰਡਾ ਬਲ ਦੇ ਨਾਲ ਵਾਲਾ, ਉਹਦੇ ਉੱਪਰ ਦੀ ਇਸ ਤਰ੍ਹਾਂ ਕੁੰਡੇ ਨੂੰ ਲੰਘਾਉਣਾ, ਫਿਰ ਲਾਸਟ ਵਾਲੀ ਨੂੰ ਸਿੱਧਾ ਬਣਾ ਲੈਣਾ ਅਤੇ ਦੋ ਕੁੰਡੇ ਇਕੱਠੇ, ਲਾਸਟ ਵਾਲਾ ਸਿੱਧਾ। ਠੀਕ ਹੈ ਜੀ, ਇਸ ਤਰ੍ਹਾਂ ਪੰਜ ਸਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ ਲਾਸਟ ਸਿਲਾਈ ਆ, ਪਹਿਲਾ ਕੁੰਡਾ ਉਤਾਰਿਆ, ਦੋ ਕੁੰਡੇ ਸਿੱਧੇ ਆ, ਪੰਜ ਕੁੰਡੇ ਪੁੱਠੇ। ਦੋ ਕੁੰਡੇ ਸਿੱਧੇ, ਪੰਜ ਕੁੰਡੇ ਪੁੱਠੇ। ਦੋ ਕੁੰਡੇ ਸਿੱਧੇ, ਪੰਜ ਕੁੰਡੇ ਪੁੱਠੇ। ਦੋ ਕੁੰਡੇ ਸਿੱਧੇ। ਠੀਕ ਹੈ ਜੀ, ਇਹ ਆਪਣਾ 6 ਸਲਾਈਆਂ ਦਾ ਡਿਜ਼ਾਈਨ ਆ, 6 ਸਲਾਈਆਂ ਦੇ ਵਿੱਚ ਬਣ ਕੇ ਕੰਪਲੀਟ ਹੁੰਦਾ। ਜਦੋਂ ਤੁਸੀਂ ਇਹੀ 6 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ ਤਾਂ ਤੁਹਾਡਾ ਡਿਜ਼ਾਈਨ ਆ ਜਿਹੜਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੁੰਦਾ ਜਾਊਗਾ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਕਿਸੇ ਵੀ ਕਲਰ 'ਤੇ ਅਪਲਾਈ ਕਰੋਗੇ। Thanks for watching. ਮਿਲਦੇ ਹਾਂ ਜੀ ਕਿਸੇ ਹੋਰ ਨਵੇਂ ਡਿਜ਼ਾਈਨ ਦੇ ਨਾਲ।